ਆਓ ਦੁਨੀਆ ਨੇ ਮਾਰਿਆ ਸੀ ਤਾਅਨਾ ਮਾਲਕਾ, ਮੂਹਰੇ ਲਾ ਕੇ ਰੱਖਿਆ ਜ਼ਮਾਨਾ ਮਾਲਕਾ। ਸਾਹ ਲੈਣਾ ਭਾਵੇਂ ਅਸੀਂ ਭੁੱਲ ਸਕਦੇ, ਭੁੱਲਦੇ ਨੀ ਤੇਰਾ ਸ਼ੁਕਰਾਨਾ ਮਾਲਕਾ, ਭੁੱਲਦੇ ਨੀ ਤੇਰਾ ਸ਼ੁਕਰਾਨਾ ਮਾਲਕਾ। ਆਓ ਦੁਨੀਆ ਨੇ ਮਾਰਿਆ ਸੀ ਤਾਅਨਾ ਮਾਲਕਾ, ਮੂਹਰੇ ਲਾ ਕੇ ਰੱਖਿਆ ਜ਼ਮਾਨਾ ਮਾਲਕਾ।
ਮਿਲੇਗਾ ਗਿਆਨ ਤੈਨੂੰ ਉਹ ਜੋ ਨਾ ਮਿਲਿਆ ਕਿਤਾਬਾਂ ਵਿੱਚੋਂ, ਬਜ਼ੁਰਗਾਂ ਦੀ ਮਹਿਫਲ ਵਿੱਚ ਜਰਾ ਬੈਠਣਾ ਤਾਂ ਸਿੱਖ। ਅੱਜ ਮੈਂ ਆਪਣੇ ਆਪ ਨੂੰ ਬਹੁਤ ਧੰਨਭਾਗਾ ਸਮਝਣਾ। ਅੱਜ ਮੈਨੂੰ ਬਰਨਾਲਾ ਜ਼ਿਲ੍ਹੇ ਦੇ ਤਪਾ ਮੰਡੀ ਦੇ ਇਸ ਬਜ਼ੁਰਗ ਬਿਰਧ ਆਸ਼ਰਮ ਵਿੱਚ ਆਪਣੇ ਬਜ਼ੁਰਗਾਂ ਨਾਲ ਆਪਣਾ ਜਨਮ ਦਿਨ ਮਨਾਉਣ ਦੀ ਖੁਸ਼ੀ ਮਹਿਸੂਸ ਕਰ ਰਿਹਾ। ਜੋ ਪਿਛਲੇ ਲੰਬੇ ਸਮੇਂ ਲੰਬਾ ਸੰਘਰਸ਼ ਲੜਿਆ ਪੰਜਾਬ ਦੇ ਬਜ਼ੁਰਗਾਂ ਵਾਸਤੇ, ਆਪਣੀ ਇੱਕ ਸੋਚ ਲੈ ਕੇ ਵੀ ਇਹ ਜਿਹੜੇ ਬਜ਼ੁਰਗ ਜੋ, ਕਿਉਂਕਿ ਭਾਵੇਂ ਬਿਰਧ ਆਸ਼ਰਮ ਸਾਡੇ ਧਰਮ ਦਾ, ਸਾਡੇ ਸਮਾਜ ਦਾ ਕੋਈ ਨਾਂ ਨਹੀਂ ਸੀ, ਪਰ ਅੱਜ ਸਮੇਂ ਨੇ ਸਾਡੇ ਇਹਨਾਂ ਬਜ਼ੁਰਗਾਂ ਵਾਸਤੇ ਇੱਕ ਬਿਰਧ ਆਸ਼ਰਮ ਨੂੰ ਇੱਕ ਘਰ ਵਾਂਗੂ ਇੱਕ ਨਵੀਂ ਚੀਜ਼ ਦਿੱਤੀ, ਜਿਹਦਾ ਭਾਵੇਂ ਬਹੁਤ ਦੁੱਖ ਹੁੰਦਾ, ਪਰ ਇਹ ਸਮੇਂ ਦੀ ਮੰਗ ਕਰਕੇ, ਸਮੇਂ ਦੀ ਲੋੜ ਕਰਕੇ ਮੈਂ ਇਹ ਜਿਹੜੀ ਅੱਜ ਬਿਲਡਿੰਗ ਅਸੀਂ ਇਹ ਬੈਠਾ ਮੈਂ ਜਿਸ ਵਿੱਚ, ਇਹ ਮੈਨੂੰ ਅੱਜ ਖੁਸ਼ੀ ਤੇ ਤਸੱਲੀ ਆ ਕਿ ਮੈਂ 4, 4.5 ਸਾਲ ਹਾਈ ਕੋਰਟ ਵਿੱਚ ਲੜਾਈ ਲੜੀ। ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਉੱਤੇ, ਮੇਰੇ ਇਸ ਕੇਸ ਉੱਤੇ ਅੱਜ ਪੰਜਾਬ ਦੇ ਇਸ ਜ਼ਿਲ੍ਹੇ ਬਰਨਾਲੇ ਵਿੱਚ ਜਿਹੜਾ ਇਹ Old Age Home ਆ, ਉਹ ਤਿਆਰ ਹੋਇਆ ਔਰ ਇਹਦੇ ਨਾਲ ਦਾ ਇੱਕ ਮਾਨਸਾ ਵਿੱਚ ਜਿਹੜਾ ਵਾ ਉਹ ਤਿਆਰ ਹੋਇਆ। ਬਾਕੀ ਜ਼ਿਲ੍ਹਿਆਂ ਵਿੱਚ ਬਣਨਾ ਵਾ, ਮੋਹਾਲੀ ਵਿੱਚ ਬਣਨਾ ਵਾ, ਜਿਹਦੀ ਮੈਂ ਲੜਾਈ ਜਿਹੜੀ ਆ ਲੜ ਰਿਹਾ ਵਾਂ। ਔਰ ਮੈਨੂੰ ਅੱਜ ਖੁਸ਼ੀ ਆ ਕਿ ਮੈਂ ਇਹ ਜਿਹੜੀ ਬਿਲਡਿੰਗ ਬਣੀ, ਮੇਰੇ ਯਤਨਾਂ ਨਾਲ ਬਣੀ, ਪਰਮਾਤਮਾ ਦੇ ਆਸ਼ੀਰਵਾਦ ਨਾਲ ਬਣੀ। ਉਸ ਲਈ ਮੈਂ ਇਹ ਬਜ਼ੁਰਗਾਂ ਦੇ ਵਿੱਚ ਆਣ ਕੇ ਮੈਨੂੰ ਉਹ ਸੰਤੁਸ਼ਟੀ ਤੇ ਖੁਸ਼ੀ ਮਿਲੀ। ਮੈਂ ਇਹਨਾਂ ਦੀ ਅੱਖਾਂ ਵਿੱਚ ਉਹ ਪੜ੍ਹਿਆ, ਉਹ ਦਰਦ ਦੇਖਿਆ ਜਿਹੜਾ ਮਹਿਸੂਸ ਕੀਤਾ ਜਾ ਸਕਦਾ। ਇਹ ਸਰਕਾਰਾਂ ਨੇ ਨਹੀਂ ਦੇਖਿਆ ਕਿ ਇਹ ਜ਼ਰੂਰਤ ਕਿੰਨੀ ਅਹਿਮ ਆ, ਪਰ ਅੱਜ ਮੇਰੇ ਸੰਘਰਸ਼ ਨੂੰ, ਮੇਰੀ ਮਿਹਨਤ ਨੂੰ ਵਲ ਪਿਆ ਔਰ ਇਹ ਇੰਨੀ ਸੁੰਦਰ ਬਿਲਡਿੰਗ ਜਿਹੜੀ ਤਿਆਰ ਹੋਈ, ਜਿਹਦੇ 'ਚ ਇਹ ਬਜ਼ੁਰਗ ਆਪਣੀ ਜ਼ਿੰਦਗੀ ਦਾ ਰਹਿੰਦਾ ਸਮਾਂ ਬਤੀਤ ਕਰ ਰਹੇ ਨੇ। ਔਰ ਮੈਂ ਅਰਦਾਸ ਕਰਨਾ ਪਰਮਾਤਮਾ ਅੱਗੇ ਕਿ ਇਹ ਬਜ਼ੁਰਗ ਤੰਦਰੁਸਤ ਰਹਿਣ, ਇਹ ਬਜ਼ੁਰਗ ਆਪਣੀ ਜ਼ਿੰਦਗੀ ਦਾ ਰਹਿੰਦਾ ਸਮਾਂ ਹੋਰ ਖੁਸ਼ੀਆਂ ਨਾਲ ਮਾਣਨ, ਭਾਵੇਂ ਅੱਜ ਇਹ ਬਿਰਧ ਆਸ਼ਰਮ ਵਿੱਚ ਰਹਿੰਦੇ ਨੇ, ਕਿਉਂਕਿ ਅੱਜ ਸਮਾਜ ਜਾਂ ਸਾਡੇ ਬੱਚੇ ਜਿਹੜੇ ਇਹ ਸਰਮਾਇਆ ਸੀ, ਜਿਹੜੇ ਇਹ ਸਾਡੀ ਜ਼ਿੰਦਗੀ ਦਾ, ਜਿਨ੍ਹਾਂ ਬੱਚਿਆਂ ਵਾਸਤੇ ਇਹਨਾਂ ਨੇ ਸੰਘਰਸ਼ ਕੀਤਾ, ਅੱਜ ਸਮੇਂ ਨੇ ਕੀ ਹਾਲਾਤ ਪੈਦਾ ਕਰ ਦਿੱਤੇ, ਉਹ ਪਰਿਵਾਰ, ਉਹ ਬੱਚੇ ਇਹਨਾਂ ਨੂੰ ਜਿਕੂੰ ਗਾਰਬੇਜ ਦੇ ਢੇਰ ਉੱਤੇ ਛੱਡਣਾ ਹੁੰਦਾ, ਉਸ ਤਰ੍ਹਾਂ ਬਿਰਧ ਆਸ਼ਰਮ ਵਿੱਚ ਛੱਡ ਰਹੇ ਨੇ। ਪਰ ਮੈਂ ਸਾਰਿਆਂ ਆਉਣ ਵਾਲੀ ਨੌਜਵਾਨ ਪੀੜ੍ਹੀ ਨੂੰ ਵੀ ਬੇਨਤੀ ਕਰਨਾ ਕਿ ਇਹਨਾਂ ਬਜ਼ੁਰਗਾਂ ਨੂੰ ਸਾਂਭੀਏ, ਇਹਨਾਂ ਬਜ਼ੁਰਗਾਂ ਦਾ ਖਿਆਲ ਕਰੀਏ, ਕਿਉਂਕਿ ਇਹ ਉਹ ਪੀੜ੍ਹੀ ਨੇ ਜਿਨ੍ਹਾਂ ਨੇ ਅੱਜ ਪੰਜਾਬ ਨੂੰ ਬਹੁਤ ਕੁਝ ਦਿੱਤਾ, ਆਪਣੀ ਜਨਰੇਸ਼ਨ ਨੂੰ, ਆਪਣੇ ਸਮਾਜ ਨੂੰ, ਆਪਣੇ ਧਰਮ ਨੂੰ ਬਹੁਤ ਦਿੱਤਾ। ਔਰ ਅੱਜ ਜਦੋਂ ਸਾਡਾ ਦੇਣ ਦਾ ਸਮਾਂ ਸੀ, ਅਸੀਂ ਪਿੱਛੇ ਹੋਏ। ਪਰਮਾਤਮਾ ਦੀ ਕਿਰਪਾ ਔਰ ਇਹਨਾਂ ਸਾਰਿਆਂ ਬਜ਼ੁਰਗਾਂ ਦੇ ਅਸੀਸਾਂ ਸਦਕਾ ਹੀ ਇਹ ਲੜਾਈਆਂ ਲੜੀਆਂ ਔਰ ਅੱਗੋਂ ਵੀ ਲੜ ਰਹੇ ਆ। ਔਰ ਮੈਨੂੰ ਆਸ ਆ ਵੀ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਵਿੱਚ ਵੀ ਇੱਦਾਂ ਦੇ ਸੁੰਦਰ ਬਿਰਧ ਆਸ਼ਰਮ ਬਣਨਗੇ। ਜਿਹੜੇ ਬਜ਼ੁਰਗ ਜਿਨ੍ਹਾਂ ਨੇ ਅੱਜ ਜਿਹੜੇ ਘਰਾਂ ਵਿੱਚ ਜਾਂ ਜਿਨ੍ਹਾਂ ਦੇ ਪਰਿਵਾਰਾਂ ਤੇ ਨਹੀਂ ਕੋਈ ਸਾਂਭਣ ਵਾਲਾ, ਉਹ ਇਹਨਾਂ ਥਾਵਾਂ ਤੇ ਆਣ ਕੇ, ਮੈਨੂੰ ਸੰਤੁਸ਼ਟੀ ਤੇ ਤਸੱਲੀ ਵੀ ਆ ਵੀ ਪੰਜਾਬ ਸਰਕਾਰ ਦੇ ਮਹਿਕਮਾ ਸਮਾਜ ਭਲਾਈ ਵੱਲੋਂ ਇਹਨਾਂ ਬਜ਼ੁਰਗਾਂ ਦੀ ਪੂਰੀ ਦੇਖਭਾਲ ਕੀਤੀ ਜਾ ਰਹੀ ਆ ਔਰ ਬਜ਼ੁਰਗਾਂ ਨੇ ਜਿਸ ਸੇਵਾ ਨਾਲ ਤਸੱਲੀ ਪ੍ਰਗਟ ਕੀਤੀ ਆ ਕਿ ਸਾਨੂੰ ਕਿਸੇ ਕਿਸਮ ਦੀ ਕੋਈ ਤੰਗੀ ਨਹੀਂ। ਫਿਰ ਵੀ ਮੈਂ ਆਸ ਕਰਦਾ ਵੀ ਇਹ ਜਿਹੜਾ ਇੱਥੋਂ ਦਾ ਸਟਾਫ ਆ, ਉਹ ਇਕੱਲੀ ਨੌਕਰੀ ਸਮਝ ਕੇ ਨਹੀਂ, ਆਪਣੀ ਸਮਾਜਿਕ ਜ਼ਿੰਮੇਵਾਰੀ, ਆਪਣੀ ਜਿਹੜੀ ਆ ਧਰਮ ਪ੍ਰਤੀ, ਆਪਣੇ ਸਮਾਜ ਪ੍ਰਤੀ, ਆਪਣੇ ਬਜ਼ੁਰਗ ਸਮਝ ਕੇ ਇਹਨਾਂ ਦੀ ਸੇਵਾ ਕਰੇ। ਇਹ ਮੈਂ ਅਰਦਾਸ ਉਹਨਾਂ ਲਈ ਵੀ ਕਰਨਾ ਕਿ ਪਰਮਾਤਮਾ ਉਹਨਾਂ ਨੂੰ ਸ਼ਕਤੀ ਤੇ ਹਿੰਮਤ ਦੇਵੇ ਔਰ ਨਾਲ ਹੀ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨਾ, ਆਓ ਇਹਨਾਂ ਬਜ਼ੁਰਗਾਂ ਦਾ ਖਿਆਲ ਕਰੀਏ। ਔਰ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਕਿ ਮੇਰੀ ਜਿਹੜੀ ਸੰਘਰਸ਼ ਦੀ ਮਿਹਨਤ ਸੀ, ਜਿਹੜੇ ਜ਼ਿਲ੍ਹੇ ਰਹਿ ਗਏ ਨੇ, ਉਹਨਾਂ ਜ਼ਿਲ੍ਹਿਆਂ ਵਿੱਚ ਇੱਦਾਂ ਦੇ ਹੋਰ ਬਾਕੀ ਜਿਹੜੇ ਬਿਰਧ ਆਸ਼ਰਮ ਨੇ ਉਹ ਬਣਾਏ ਜਾਣ। ਮੋਹਾਲੀ ਦਾ ਬਿਰਧ ਆਸ਼ਰਮ ਜਿਹਦੇ ਲਈ ਗਮਾਡਾ ਫਿਰ ਕਰ ਰਿਹਾ, ਜਗ੍ਹਾ ਦੇਣ ਤੋਂ ਡਿਲੇ ਕਰ ਰਿਹਾ, ਉਹਦੇ ਖਿਲਾਫ ਮੈਂ ਫਿਰ ਦੁਬਾਰਾ ਮਾਣਹਾਨੀ ਦਾ ਕੇਸ ਕਰਨ ਹਾਈ ਕੋਰਟ ਵਿੱਚ ਜਾ ਰਿਹਾ। ਅੱਜ ਮੈਨੂੰ ਇਹਨਾਂ ਬਜ਼ੁਰਗਾਂ ਦੀ ਅਸੀਸ ਸਦਕਾ ਮੈਨੂੰ ਆਸ ਆ ਕਿ ਪੰਜਾਬ ਦੇ ਰਹਿੰਦੇ ਜ਼ਿਲ੍ਹਿਆਂ ਵਿੱਚ ਵੀ ਮੈਂ ਇੱਦਾਂ ਦੇ ਵਧੀਆ Old Age Home ਜਿਹਦੇ ਵਿੱਚ ਸਾਰੀਆਂ ਸਹੂਲਤਾਂ ਹੋਣ, ਚੰਗੀ ਟ੍ਰੇਨਡ ਸਟਾਫ ਹੋਵੇ, ਉਹ ਮਿਲੇ, ਇਹ ਮੈਂ ਅਰਦਾਸ ਕਰਨਾ। ਮੈਂ ਇੰਨਾ ਹੀ ਕਹਿੰਦਾ ਹੋਇਆ ਇੱਕ ਵਾਰੀ ਫੇਰ ਸਾਰੇ ਇਹਨਾਂ ਬਜ਼ੁਰਗਾਂ ਨੂੰ ਆਪਣੇ ਇਹ ਧੰਨਵਾਦ ਕਰਨਾ ਕਿ ਤੁਸੀਂ ਸਾਰਿਆਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ, ਤੁਹਾਡੀਆਂ ਅਸੀਸਾਂ ਮੈਨੂੰ ਮਿਲੀਆਂ ਔਰ ਪੰਜਾਬ ਦੇ ਸਾਰੇ ਬਜ਼ੁਰਗਾਂ ਨੂੰ ਮੈਂ ਅੱਜ ਦੇ ਇਸ ਪਵਿੱਤਰ ਦਿਨ ਦੇ ਉੱਤੇ ਉਹਨਾਂ ਦਾ ਅਸ਼ੀਰਵਾਦ ਮੰਗਣਾ, ਉਹਨਾਂ ਦੀ ਅਸੀਸ ਮੰਗਣਾ ਕਿ ਇਸੇ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਇਹਨਾਂ ਬਜ਼ੁਰਗਾਂ ਦੀ ਅਸੀਂ ਸਾਂਭ ਸੰਭਾਲ ਕਰ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।